ਸਾਲ ਦੋ ਹਜ਼ਾਰ ਪੱਚੀ ਮੇਰੇ ਵਾਸਤੇ ਬੜਾ ਭਾਗਾਂ ਵਾਲਾ। ਬਹੁਤ ਸਾਰੇ ਮੇਰੇ ਪੁਰਾਣੇ ਫਰੈਂਡਸ, ਕੁਲੀਗ ਮੈਨੂੰ ਮਿਲੇ ਤੇ ਅੱਜ ਸਾਲ ਦੇ ਅਖੀਰਲੇ ਦਿਨ 'ਚ ਤੇ ਬਹੁਤ ਹੀ ਕਾਬਲ ਟੀਚਰ, ਜਦੋਂ ਮੈਂ ਬੱਲੂਆਣੇ ਪ੍ਰਿੰਸੀਪਲ ਸੀ ਤੇ ਇਹ ਮਨਿੰਦਰ ਉੱਥੇ ਟੀਚਰ ਸੀਗੇ, ਇੰਗਲਿਸ਼ ਟੀਚਰ ਸੀ, M A, M Phil, B Ed, ਤੇ ਇੰਨਾ ਸੋਹਣਾ ਇਹ ਪੜ੍ਹਾਉਂਦੇ ਸੀ, ਇੰਨਾ ਸੋਹਣਾ ਇਹ ਕੰਮ ਕਰਦੇ ਸੀ। ਨਾ ਤਾਂ ਇਹਨਾਂ ਦੇ ਡਿਕਸ਼ਨਰੀ 'ਚ ਹੀ ਹੈ ਨਹੀਂ ਸੀ, ਕੋਈ ਵੀ ਕੰਮ ਮੈਂ ਇਹਨਾਂ ਨੂੰ ਕਹਿਣਾ, ਇਹਨਾਂ ਨੇ ਕਰ ਦੇਣਾ। ਤੇ ਸਭ ਤੋਂ ਵੱਡੀ ਕਾਬਲੀਅਤ ਇਹਨਾਂ ਦੀ ਮੈਨੂੰ ਲੱਗੀ ਕਿ ਇਹ ਸਟੇਜ ਬਹੁਤ ਸੋਹਣੀ ਸੰਭਾਲਦੇ ਸੀਗੇ। ਮੈਂ ਆਪਦੇ ਆਪ ਨੂੰ ਸਮਝਦੀ ਹੁੰਦੀ ਸੀ, ਜਦੋਂ ਮੈਂ ਪਹਿਲਾਂ ਮੈਂ ਸਟੇਜ ਸੰਭਾਲਦੀ ਹੁੰਦੀ ਸੀ, ਵੀ ਮੈਂ ਵਧੀਆ ਕਰਦੀ ਹਾਂ। ਮੈਨੂੰ ਐਂ ਲੱਗਾ ਇਹ ਮੇਰੇ ਨਾਲੋਂ ਵੀ ਵਧੀਆ ਇਹਨਾਂ ਨੇ ਕੰਮ ਕੀਤਾ। ਸਤਿੰਦਰ ਸੱਤੀ ਨੂੰ ਮੈਂ ਵਧੀਆ ਐਂਕਰ ਮੰਨਦੀ ਹਾਂ ਤੇ ਇਹ ਮੈਨੂੰ ਲੱਗਾ ਵੀ ਇਹ ਮਨਿੰਦਰ ਉਸ ਤੋਂ ਵੀ ਬਾਹਲਾ ਵਧੀਆ, ਮਤਲਬ ਇਹ ਸਟੇਜ ਸੰਭਾਲਾ। ਜਦੋਂ ਐਨੂਅਲ ਫੰਕਸ਼ਨ ਹੁੰਦਾ ਸੀਗਾ ਤਾਂ ਇਹ ਸਟੇਜ ਸੰਭਾਲਦੇ ਸੀਗੇ ਤੇ ਬਹੁਤ ਹੀ ਵਧੀਆ ਸਾਡੇ ਸਕੂਲ ਦੀ ਤਰੱਕੀ 'ਚ ਵੀ ਇਹਨਾਂ ਨੇ ਬਹੁਤ ਹਿੱਸਾ ਪਾਇਆ। ਤੇ ਅੱਜ ਇਹ ਮੈਨੂੰ ਮਿਲਣ ਆਏ ਹੈ ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਅਜੇ ਤੱਕ ਮੈਂ ਇਹਨਾਂ ਦੇ ਯਾਦ ਆ।
Thank you.
ਹਾਂਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਮੈਡਮ ਨੇ ਜ਼ਿਆਦਾ ਹੀ ਬੋਲਤਾ ਜੀ। ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਡਮ ਨੇ ਜਿੰਨੇ ਸ਼ਬਦ ਕਹੇ ਹੈ ਕਿ ਇੱਕ ਮਹਾਨ ਬੰਦੇ ਦੇ ਮਹਾਨ ਵਿਚਾਰ ਹੋ ਸਕਦੇ ਆ। ਮੈਡਮ, ਅਸੀਂ ਤਾਂ ਤੁਹਾਡੇ ਚੇਲੇ ਆ ਜੀ, ਤੁਹਾਡੇ ਤੋਂ ਸਿੱਖਣਾ। ਮੈਡਮ ਜਦੋਂ ਸਕੂਲ ਦੇ ਵਿੱਚ ਵੀ ਮਤਲਬ ਐਜ਼ ਅ ਪ੍ਰਿੰਸੀਪਲ ਮੈਨੂੰ ਮਿਲੇ ਸੀ, ਇੱਕ ਬਹੁਤ ਹੀ ਪ੍ਰਭਾਵਸ਼ਾਲੀ ਇੱਕ ਸ਼ਖਸੀਅਤ ਸੀ, ਜਿਨ੍ਹਾਂ ਤੋਂ ਮੈਨੂੰ ਇਹ ਲੱਗਿਆ ਕਿ ਸ਼ਾਇਦ ਹਰ ਇੱਕ ਟੀਚਰ ਜਾਂ ਪ੍ਰਿੰਸੀਪਲ ਨੂੰ ਇੱਦਾਂ ਬਣਨਾ ਚਾਹੀਦਾ ਹੈ। ਤੇ ਫਿਰ ਉਸ ਤੋਂ ਬਾਅਦ ਮੈਂ ਜੀ ਜੀਜੀਐਸ ਸਕੂਲ ਬੱਲੂਆਣਾ ਦੇ ਵਿੱਚ ਪੜ੍ਹਾਇਆ ਤੇ ਉੱਥੇ ਵੀ ਮੈਡਮ ਨਾਲ ਬਹੁਤ ਵਧੀਆ ਸਾਥ ਰਿਹਾ। ਤੇ ਜੋ ਵੀ ਮੈਂ ਮਤਲਬ ਅੱਜ ਤੱਕ ਕਰ ਰਹੀ ਹਾਂ ਐਜ਼ ਅ ਟੀਚਰ, ਉਹ ਮੈਡਮ ਤੁਹਾਡੀ ਬਦੌਲਤ ਹੈ ਜੀ, ਕਿਉਂਕਿ ਉਹ ਮੇਰਾ ਜ਼ਿੰਦਗੀ ਦਾ ਪਹਿਲਾ ਸਕੂਲ ਸੀ। ਤੇ ਹੁਣ ਵੀ ਮੈਂ ਫਰੀਦਕੋਟ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰੱਤੀ ਰੋੜੀ ਡੱਗੋ ਰਮਾਣਾ ਦੇ ਵਿੱਚ as a Punjabi mistress job ਕਰਦੀ ਹਾਂ। ਤੇ ਪਰ ਮੈਡਮ ਕਹਿੰਦੇ ਹੁੰਦੇ ਆ, ਜਿਹੜਾ ਪਹਿਲਾ ਸਕੂਲ ਹੈ ਨਾ, ਉਹਦੇ ਤੋਂ ਆਪਾਂ ਨੂੰ ਬਹੁਤ ਕੁਝ ਸਿੱਖਣ ਲਈ ਮਿਲਦਾ ਹੈ।
ਹਾਂ
ਤੇ ਫਿਰ ਉਸ ਤੋਂ ਬਾਅਦ ਮੈਂ ਕਾਫੀ ਹੱਦ ਤੱਕ ਮੈਡਮ ਨਾਲ ਗੱਲਾਂ ਕਰਦੀ ਰਹੀ, ਹਰ ਇੱਕ ਗੱਲ ਇੱਕ ਪਰਿਵਾਰਕ ਮੈਂਬਰ ਦੀ ਤਰ੍ਹਾਂ, ਇੱਕ ਟੀਚਰ, ਇੱਕ ਗੁਰੂ ਦੀ ਤਰ੍ਹਾਂ। ਜਦੋਂ ਮੈਨੂੰ ਕਦੇ ਪ੍ਰੋਬਲਮ ਆਉਂਦੀ ਸੀ ਤਾਂ ਮੈਂ ਤੁਹਾਡੇ ਨਾਲ ਗੱਲ ਕਰਦੀ ਸੀਗੀ।
ਹਾਂ ਹਾਂ ਹਾਂ।
ਤੇ ਪਰ ਜਦੋਂ ਮੈਂ ਤੁਹਾਡੀ ਵੀਡੀਓਜ਼ ਦੇਖੀਆਂ ਜੀ, ਪਹਿਲਾਂ ਤਾਂ ਮੈਂ ਤੁਹਾਨੂੰ as a teacher, as a ਗੁਰੂ ਤੁਹਾਡੀ ਰਿਸਪੈਕਟ ਕਰਦੀ ਸੀ, ਪਰ ਤੁਹਾਡੀ ਵੀਡੀਓ ਦੇਖ ਕੇ ਤਾਂ ਮੈਂ ਬਹੁਤ ਹੀ ਪ੍ਰਭਾਵਸ਼ਾਲੀ ਹੋਈ ਹਾਂ ਮੈਡਮ। ਉਹ ਵੀਡੀਓਜ਼ ਜਸਟ ਮਨੋਰੰਜਨ ਦੇ ਪੁਆਇੰਟ ਆਫ View ਨਾਲ ਹੀ ਨਹੀਂ ਹੈ। ਸਰ ਦੀ ਵੀ ਜਿਵੇਂ ਬਹੁਤ ਵਧੀਆ ਐਕਟਿੰਗ ਹੈ। ਐਕਟਿੰਗ ਨਹੀਂ ਕਹਿ ਸਕਦੇ, ਨੈਚੁਰਲ ਕਿਰਦਾਰ ਹੈ ਇੱਕ। ਤੁਹਾਡੇ ਦੋਨਾਂ ਦੀ ਜਿਹੜੀ ਜਿੰਨਾ ਵੀ ਅਸੀਂ ਵੀਡੀਓਜ਼ ਦੇਖੀਆਂ, ਉਹ ਸਿਰਫ ਵੀਡੀਓਜ਼ ਨਹੀਂ ਹੈ, ਸਮਾਜ ਦੇ ਇੱਕ ਸੰਦੇਸ਼ ਦਿੰਦੀਆਂ ਕਿ ਤੁਸੀਂ ਸੱਭਿਆਚਾਰ ਨਾਲ ਕਿਵੇਂ ਜੁੜ ਕੇ ਰਹਿਣਾ।
ਹਾਂ, ਹੂੰ ਹੂੰ
ਤੇ ਮੈਡਮ, ਜਿੰਨੀਆਂ ਵੀ ਤੁਹਾਡੀਆਂ ਵੀਡੀਓ ਹੁੰਦੀਆਂ ਜੀ, ਉਹਦੇ ਵਿੱਚ ਤੁਸੀਂ ਹੱਸਦੇ ਹਸਾਉਂਦੇ ਬਹੁਤ ਸਾਰੀਆਂ ਗੱਲਾਂ ਕਹਿ ਦਿੰਦੇ ਆ। ਤੇ ਸਰ, ਤੁਹਾਡੇ ਤੋਂ ਹੀ ਮੈਂ ਇੰਨਾ ਪ੍ਰਭਾਵਿਤ ਹੋਈ ਆ ਨਾ, ਮਤਲਬ ਜਦੋਂ ਤੁਸੀਂ ਉਹ ਕਿਰਦਾਰ ਦੇ ਵਿੱਚ ਬੈਠਦੇ ਹੋ ਤਾਂ ਮੈਨੂੰ ਤਾਂ ਐਂ ਲੱਗਦਾ ਵੀ ਨੈਚੁਰਲੀ ਤੁਹਾਡੀ ਜ਼ਿੰਦਗੀ ਇਦਾਂ ਦੀ ਹੈ। ਤੇ ਪਰ ਸਾਨੂੰ ਇਹ ਨਹੀਂ ਪਤਾ ਵੀ ਜਿਹੜਾ ਇੱਕ ਬਜ਼ੁਰਗ ਦੇ ਰੋਲ ਦੇ ਵਿੱਚ ਇੱਕ ਯੰਗ ਐਕਟਰ ਹੈ।
ਯੰਗ, ਹੁਣ ਬਜ਼ੁਰਗ ਹੀ ਆ ਅਸੀਂ।
ਨਹੀਂ ਮੈਡਮ, ਤੁਸੀਂ ਯੰਗ ਹੈ, ਤੁਸੀਂ ਦੋਨੇ ਹੀ ਮਤਲਬ ਬਹੁਤ ਵਧੀਆ ਹੋ। ਮੈਨੂੰ ਇਹ ਲੱਗਦਾ ਵੀ ਅਹ, ਇੱਕ ਦੂਜੇ ਲਈ ਬਣੇ ਹੋ ਤੁਸੀਂ। ਤੇ ਮੈਂ ਅੱਜ ਦਾ ਮੈਨੂੰ ਦੋ ਹਜ਼ਾਰ ਪੱਚੀ ਦਾ ਇਕੱਤੀ ਅਹ, ਦਸੰਬਰ ਦੋ ਹਜ਼ਾਰ ਪੱਚੀ ਦਾ ਇੱਕ ਸਭ ਤੋਂ ਵਧੀਆ ਗਿਫਟ ਹੈ ਜਿਹੜਾ ਮੈਂ ਤੁਹਾਡੇ ਤੋਂ, ਜਿਹੜਾ ਮੇਰਾ ਕਦੋਂ ਦਾ ਸੋਚ ਸੀ ਮੈਂ ਤੁਹਾਡਾ
Thank you. ਦਸੰਬਰ, ਹਾਂ
ਹੂੰ।
ਆਟੋਗ੍ਰਾਫ ਲਵਾਂ। ਮੈਡਮ ਪਲੀਜ਼, ਸਰ ਤੁਸੀਂ ਆਟੋਗ੍ਰਾਫ ਦਿਓ ਮੈਨੂੰ ਪਲੀਜ਼।
ਹਾਂ ਹਾਂ ਹਾਂ। ਆਪਾਂ ਮਨਿੰਦਰ ਮਿਲੇ ਸੀ ਗੁਰੂ ਗੁਰੂ ਨਾਨਕ ਸਕੂਲ 'ਚ, ਜਿੱਥੇ ਮੈਂ ਵਾਈਸ ਪ੍ਰਿੰਸੀਪਲ ਸੀ, ਹਨਾ?
ਹਾਂਜੀ ਮੈਡਮ, ਹਾਂਜੀ ਹਾਂਜੀ ਮੈਡਮ,
ਉੱਥੇ ਤੁਹਾਡੀ ਟੀਚਿੰਗ ਪ੍ਰੈਕਟਿਸ ਲੱਗੀ ਸੀ, ਹਨਾ? ਉੱਥੇ ਆਪਾਂ ਮਿਲੇ। ਫਿਰ ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ ਬੱਲੂਆਣਾ 'ਚ ਤਾਂ ਆਪਾਂ ਇਕੱਠੇ ਕੰਮ ਹੀ ਕੀਤਾ, ਹਨਾ?
ਹਾਂਜੀ।
ਉੱਥੇ ਵੀ ਬਹੁਤ ਵਧੀਆ ਲੱਗਿਆ, ਹਨਾ? ਬਹੁਤ ਵਧੀਆ, ਬੱਚਿਆਂ ਵਾਂਗੂ ਮੈਨੂੰ ਤੁਹਾਡੇ ਤੋਂ ਪਿਆਰ ਮਿਲਿਆ, ਸਤਿਕਾਰ ਮਿਲਿਆ।
ਬਾਕੀ ਭਾਈ ਅਸੀਂ ਤਾਂ ਨਾ ਜਿਹੜਾ ਇਹ ਟਾਈਮ ਪਾਸ, ਟਾਈਮ ਪਾਸ।
ਕੀ ਦਿੱਤਾ? ਲਾ ਲਾ ਦੇਤਾ, ਆਟੋਗ੍ਰਾਫ ਦੇਤੀ ਹਰਜੀਤ ਸਿੰਘ ਤੇ।
ਮੈਂ ਤਾਂ ਆਏਂ ਲਿਖਦਾ ਹੁੰਦਾ, ਮੈਂ ਐਂ ਲਿਖ,
ਕੁਛ ਲਿਖੋ ਤਾਂ ਸਹੀ, ਕੋਈ ਸ- ਸੁਨੇਹਾ ਤਾਂ ਦਿਓ ਨਾ।
ਤੁਸੀਂ ਲਿਖ ਦਿਓ, ਤੁਸੀਂ ਲਿਖ ਦਿਓ।
ਆਹੀ ਤਾਂ ਗੱਲ ਅਸੀਂ ਨੈਚੁਰਲ ਦੇਖਣਾ ਚਾਹੁੰਦੇ ਸੀ। ਦੇਖਿਆ ਤੁਸੀਂ ਸਾਰਿਆਂ ਨੇ ਦਰਸ਼ਕ ਵੀ ਮਤਲਬ ਇਹ ਕੋਈ ਨੈਚੁਰਲ ਹੁੰਦੀ ਹੈ ਮੈਡਮ ਦੇ ਸਰ ਦੀ ਐਕਟ। ਆਹੀ ਮੈਨੂੰ ਗੱਲ ਪਸੰਦ, ਮੈਨੂੰ ਇਹ ਲੱਗ ਰਿਹਾ ਵੀ ਮੈਂ ਪਤਾ ਨਹੀਂ ਮੇਰੀ ਕਿਹੜੇ ਵੇਲੇ ਮੈਂ ਰੱਬ ਤੋਂ ਵਿਸ਼ ਮੰਗੀ ਸੀ ਕਿ ਮੇਰੀ ਪੂਰੀ ਹੋ ਗਈ, ਵੀ ਮੈਂ ਉਸ ਵੀਡੀਓ ਦੇ ਵਿੱਚ ਵੜ ਗਈ। Thank you so much. ਮੈਂ ਤਾਂ
ਇਹ ਅਸੀਂ ਭਾਈ ਆ ਨਾ, ਇਹ ਨਹੀਂ ਕਿ ਵੀ ਕੋਈ ਕਾਰੋਬਾਰ ਹੈ ਸਾਡਾ ਇਹ, ਇਹ ਤਾਂ ਸਿਰਫ- ਸਿਰਫ ਵੀ ਟਾਈਮ ਪਾਸ ਵੀ ਹੈ ਸਾਡਾ, ਤੇ ਜਦੋਂ ਲੜਾਈ ਝਗੜੇ 'ਚ ਪਿੱਛੋਂ ਜਿਹੜਾ ਸੁਲ੍ਹਾ ਸਫਾਈ ਕਰਨ ਦਾ ਢੰਗ ਵੀ ਹੈ।
ਹਾਂਜੀ, ਮੈਨੂੰ ਪਤਾ ਹੈ। ਹਾਂਜੀ ਹਾਂਜੀ
ਜਦੋਂ ਬੰਦਾ ਲੜ ਕੇ ਕਹਿੰਦਾ ਆ ਫਿਰ ਹੁਣ ਆਪਾਂ ਰੀਲ ਬਣਾਈ, ਸੁਲ੍ਹਾ ਸਫਾਈ ਹੋ ਗਈ।
ਹਾਂਜੀ। ਮੈਨੂੰ ਤਾਂ ਇਹ ਲੱਗੀ ਜਾਂਦਾ ਜੀ ਵੀ ਮਤਲਬ ਬਹੁਤ ਵਧੀਆ ਸਮਾਂ ਹੈ ਜਿਹੜਾ ਆਪਾਂ ਇੱਕ ਦੂਜੇ ਨਾਲ ਬੈਠੇ ਹਾਂ।
ਹੁਣ ਸੋਚਦੇ ਆ ਭਾਈ, ਜਦੋਂ ਆਪ ਪਿੱਛੇ ਜਿਹੜੇ ਨਾਲ ਦੇ ਸਾਥੀ ਸੀ ਕਈ ਉੱਪਰ ਚਲੇ ਗਏ।
thank you.
ਹਾਂਜੀ।
ਸਾਡੀ ਹਾਲੇ ਮੈਂ ਸਾਰੇ ਟੱਬਰ ਨੂੰ ਲਈ ਫਿਰਦਾ, ਆ ਹੁਣ ਭੈਣ ਨੂੰ ਇਸ ਸਾਲ ਦੇ ਵਿੱਚ ਮੈਂ ਹੈਂ
ਮੈਨੂੰ ਬਹੁਤ ਖੁਸ਼ੀ ਹੋਈ ਜਿੰਨਾ ਮਤਲਬ ਮੈਂ ਤੁਹਾਨੂੰ ਦੇਖਿਆ ਕਿ ਤੁਸੀਂ ਆਪਣੇ ਅਮ, ਭਰਾ, ਭੈਣ, ਉਹਨਾਂ ਦੀ ਇੰਨੀ ਵਧੀਆ ਸੇਵਾ ਕਰਦੇ ਹੋ, ਤੇ ਇੱਕ ਚੰਗਾ ਇਨਸਾਨ ਦੀ ਨਿਸ਼ਾਨੀ ਹੈ ਸਰ।
ਕਿਉਂ ਕਿ ਜਦੋਂ ਬੰਦਾ ਚਲਾ ਜਾਂਦਾ ਨਾ, ਉਸ ਤੋਂ ਬਾਅਦ ਤਾਂ ਨਹੀਂ ਫਿਰ। ਹੁਣ ਛੋਟੇ ਭਾਈ ਚਲੇ ਗਏ, ਉਹ ਹੁਣ ਨਹੀਂ ਮਿਲਦੇ ਜਿਹੜੇ ਜਿਉਂਦੇ।
ਪੜ੍ਹ ਕੇ ਸੁਣਾਵਾਂ? ਆਪਣੇ ਆਪ ਨੂੰ ਸਮੇਂ, ਸਥਾਨ ਤੇ ਹਾਲਾਤ, ਹੁਣ ਸੁਣ ਲੈਣ ਦਿਓ।
ਹਾਂਜੀ, ਸੁਣਾਓ।
ਆਪਣੇ ਆਪ ਨੂੰ ਸਮੇਂ, ਸਥਾਨ ਤੇ ਹਾਲਾਤ ਮੁਤਾਬਕ ਢਾਲੋ। ਐਡਜਸਟਮੈਂਟ ਦਾ ਨਾਂ ਹੀ ਜ਼ਿੰਦਗੀ ਹੈ।
ਜੀ।
Thank you ma'am, thank you so much, thank you.
ਬਹੁਤ ਸਾਰਾ ਪਿਆਰ।